ਇਹ ਮੰਗਣਾ ਇਸੇ ਤੋਂ ਹੀ ਹੈ। ਤੇ ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ ਨਾ, ਕਹਿੰਦੇ ਆਮ ਕੀ ਸਤਰ ਕਤ ਮਿਟਤ ਹੈ ਆਮਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ। ਸਾਗਰ ਕੀ ਨਿਧ ਕਤ ਪਾਈਐ ਪੋਖਰ ਸੈ, ਦਿਨ ਕਰ ਦੀਪ ਸੁਰ ਜੋਤ ਨਾ ਪੁਜਾਈਐ। ਇੰਦਰ ਬਰਖਾ ਸਮਾਨ ਪੂਜਸ ਨਾ ਕੂਪ ਜਲ, ਚੰਦਨ ਸੁਬਾਸ ਨਾ ਸੁਗੰਧ ਮਹਿਕਾਈਐ। ਤੇ ਕਹਿੰਦੇ ਸ੍ਰੀ ਗੁਰੂ ਦਇਆਲ ਸੀ ਦਇਆ ਨਾ ਆਨ ਦੇਵ ਮੈਂ, ਖੰਡ ਬ੍ਰਹਮੰਡ ਉਦੈ ਅਸਤ ਲਉ ਧਾਈਐ। ਕਹਿੰਦੇ ਬਾਪੂ ਵਾਲਾ ਪਿਆਰ ਕਿਤੋਂ ਮਿਲਣਾ ਹੈ, ਦੱਸ ਤਾਂ ਸਹੀ। ਠੀਕ ਹੈ ਸਾਧ ਸੰਗਤ ਜੀ, ਸਾਰੇ ਰਿਸ਼ਤਿਆਂ ਦੀ ਕਦਰ ਕਰਨੀ ਹੈ, ਪਰ ਜਿਹੜਾ ਕੁਝ ਮਾਂ-ਬਾਪ ਨੇ ਕੀਤਾ ਨਾ ਸਾਡੇ ਵਾਸਤੇ ਕੋਈ ਨਹੀਂ ਕਰ ਸਕੇਗਾ। ਬੇਨਤੀ, ਇੰਨੇ ਜਣੇ ਬੈਠੇ ਹੋ, ਤੁਹਾਡੇ ਚੋਂ ਕਿਸੇ ਨੇ ਮਾਂ-ਬਾਪ ਦਾ ਹੁਕਮ ਮੰਨਿਆ ਚ ਨਹੀਂ ਮੰਨਿਆ, ਪਰ ਸਭ ਦੇ ਦਿਲ ਵਿੱਚ ਇੱਕ ਖੁਆਇਸ਼ ਹੈ, ਮੇਰੀ ਔਲਾਦ ਮੇਰਾ ਕਹਿਣਾ ਮੰਨੇ। ਸਭ ਦੇ ਦਿਲ ਵਿੱਚ ਹੈ, ਮੈਂ ਇਹਨਾਂ ਵਾਸਤੇ ਇੰਨਾ ਕੀਤਾ ਤੇ ਮੇਰਾ ਕਹਿਣਾ ਵੀ ਨਾ ਮੰਨਣਾ। ਪਰ ਜਿਹੜਾ ਪਿਓ ਵਾਲਾ ਮਾਂ ਵਾਲਾ ਪਿਆਰ ਹੈ ਨਾ, ਉਹ ਉਹਨਾਂ ਤੋਂ ਹੀ ਮਿਲ ਸਕਦਾ ਹੈ, ਹੋਰ ਕਿਸੇ ਤੋਂ ਨਹੀਂ ਮਿਲੇਗਾ। ਤੇ ਗੁਰੂ ਵਰਗੀ ਦਇਆ ਵੀ ਕਿਸੇ ਹੋਰ ਵਿੱਚ ਨਹੀਂ ਹੈ। ਤੇ ਬਾਣੀ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੇਰਾ ਗੁਰੂ ਬਾਣੀ ਹੈ। ਸਿੱਖਾ ਜਦੋਂ ਨੇਤਰ ਬੰਦ ਕਰਕੇ ਧਿਆਨ ਲਾ ਕੇ ਬੈਠੇਗਾ ਨਾ, ਫਿਰ ਆਪਣੇ ਗੁਰੂ ਦਾ ਹੀ ਧਿਆਨ ਧਰਿਆ ਕਰ, ਕਿੱਧਰ ਨੂੰ ਨਵਾਲੇ ਲਾਏ ਹੋਏ ਨੇ, ਕਿੱਧਰ ਨੂੰ ਚੌਰ ਸਾਹਿਬ ਹੁੰਦਾ ਹੁੰਦਾ ਹੈ, ਕਿੱਧਰ ਪਾਸੇ ਗੁਰੂ ਨੇ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਤੇ ਤੈਨੂੰ ਤਾਂ ਕੋਈ ਦੱਸਿਆ ਹੀ ਨਹੀਂ ਹੋਰ ਕੋਈ ਚੀਜ਼। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰ ਸ਼ਬਦ ਮੈਂ ਲੈ। ਕਹਿੰਦੇ ਇਹਦੇ ਵਿੱਚੋਂ ਖੋਜ। ਤੇ ਜਦੋਂ ਭਾਈ ਗੁਰਦਾਸ ਜੀ ਨੇ ਇਹ ਸ਼ਬਦ ਉਚਾਰਨ ਕੀਤੇ ਨਾ ਕਿ ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਪੰਜਵੇਂ ਪਾਤਸ਼ਾਹ ਮਹਾਰਾਜ ਫਿਰ ਉੱਚੀ ਉੱਚੀ ਗਾਉਂਦੇ ਨੇ, ਕਹਿੰਦੇ ਸੰਗਤ ਜੀ ਇਹ ਪ੍ਰੇਮ ਦੀਆਂ ਛੱਲਾਂ ਨੇ, ਇਹਦੇ ਵਿੱਚੋਂ ਇਹ ਵੱਡਿਆਂ ਦੀ ਬਾਣੀ ਪ੍ਰੇਮ ਦੀਆਂ ਛੱਲਾਂ ਨੇ, ਜਿਹੜਾ ਪ੍ਰੇਮ ਨਾਲ ਪੜ੍ਹ ਲੇਗਾ ਨਾ, ਫਿਰ ਸੱਤ ਸਮੁੰਦਰਾਂ ਤੋਂ, ਸਾਗਰਾਂ ਤੋਂ, ਨਰਕਾਂ ਸੁਰਗਾਂ ਤੋਂ ਰੱਖਣ ਵਾਲੀ ਜਗਤ ਜਲੰਦੇ ਤੋਂ ਪਾਰ ਕਰਕੇ ਜਾਵੇਗੀ। ਪੜ੍ਹੋ ਸਾਰੇ ਪ੍ਰੇਮ ਨਾਲ, ਫਿਰ ਟਾਈਮ ਹੋਇਆ ਪਿਆ। ਹੋ ਬਾਣੀ ਗੁਰਾਂ ਦੀ ਪ੍ਰੇਮ ਦੀਆਂ ਛੱਲਾਂ, ਪਾਰ ਲਾਵੇ ਸਾਗਰਾਂ ਤੋਂ। ਬਾਣੀ ਗੁਰਾਂ।
ਬਾਣੀ ਗੁਰਾਂ ਦੀ ਪ੍ਰੇਮ ਦੀਆਂ ਬਾਣੀ ਗੁਰਾਂ ਦੀ ਪ੍ਰੇਮ ਦੀਆਂ ਛੱਲਾਂ ਪਾਰ ਲਾਵੇ ਸਾਗਰਾਂ ਤੋਂ। ਬਾਣੀ ਗੁਰਾਂ ਦੀ ਪ੍ਰੇਮ ਦੀਆਂ ਛੱਲਾਂ ਪਾਰ ਲਾਵੇ ਸਾਗਰਾਂ ਤੋਂ। ਬਾਣੀ ਗੁਰਾਂ ਦੀ ਪ੍ਰੇਮ ਦੀਆਂ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਨ ਪ੍ਰਤੱਖ ਗੁਰੂ ਨਿਸਤਾਰੇ।
ਕਹਿੰਦੇ ਜਿਹੜਾ ਪ੍ਰੇਮ ਨਾਲ ਪੜ੍ਹ ਲੇਗਾ ਨਾ ਤੇ ਕੋਈ ਸੁਣ ਲੇਗਾ, ਕਹਿੰਦੇ ਉਹਨੂੰ ਸੱਤ ਸਮੁੰਦਰਾਂ ਤੋਂ ਭੈ ਦੇ ਜਲ ਤੋਂ ਪਾਰ ਲੰਘਾ ਦੇਗੀ। ਤੇ ਸਾਧ ਸੰਗਤ ਜੀ, ਹੁਣ ਦੁਨੀਆ ਨਾਲ ਤਾਂ ਘਾਟੇ ਵਾਧੇ ਕਰ ਲਾਂਗੇ, ਜਿਹਨੂੰ ਮੱਥਾ ਟੇਕ ਕੇ ਬੈਠੇ ਇਹਦੇ ਨਾਲ ਕਿਵੇਂ ਕਰਾਂਗੇ? ਇਹ ਕਹਿੰਦਾ ਮੈਂ ਤੇਰੀ ਪੰਜਾਹ ਹਜ਼ਾਰ ਦੀ ਵਸਤੂ ਫੜੀ ਹੋਈ ਨਹੀਂ ਵੇਖਾਂਗਾ ਹੱਥਾਂ ਵਿੱਚ, ਬੱਚਿਆ ਮੈਂ ਤਾਂ ਤੇਰੇ ਅੰਦਰ ਪ੍ਰੇਮ ਵੇਖਾਂਗਾ। ਬਸ ਸਾਰਾ ਕੁਝ ਕਰ ਕਰਾ ਕੇ ਨਾ ਇੱਕੋ ਹੀ ਗੱਲ ਕਹਿਣੀ ਹੈ, ਸੱਚਿਆ ਪਾਤਸ਼ਾਹ ਇਹ ਅਸੀਂ ਨਹੀਂ ਤੇਰੀ ਸੇਵਾ ਕਰਨ ਜੋਗੇ, ਤੁਹਾਡੀ ਰਹਿਮਤ ਹੋਵੇਗੀ ਪਾਤਸ਼ਾਹ ਤਾਂ ਹੀ ਸੇਵਾ ਹੋਵੇਗੀ। ਪੰਜਵੇਂ ਪਾਤਸ਼ਾਹ ਨੇ ਐ ਸਾਰੀ ਸੰਗਤ ਸੱਦ ਕੇ ਕੀ ਆਖਿਆ ਸੀ? ਇਸ ਸਰੂਪ ਨੂੰ ਸਿਰ ਤੇ ਲੈਣਾ ਹੈ, ਉੱਠੋ ਕੋਈ ਸਿੱਖ, ਸ਼ਰਤ ਹੈ ਇੱਕ, ਸੀਸ ਪਵਿੱਤਰ ਹੋਣਾ ਚਾਹੀਦਾ ਹੈ, ਸੁੱਚਾ ਹੋਣਾ ਚਾਹੀਦਾ ਹੈ। ਜੋ ਤੀਜੀ ਵਾਰੀ ਕਿਹਾ ਨਾ, ਕੋਈ ਨਾ ਉੱਠਿਆ, ਬਾਬਾ ਬੁੱਢਾ ਜੀ ਦੀ ਬਾਂਹ ਫੜ ਲਈ, ਉੱਠ ਬਾਬਾ, ਇਸ ਦੁਨੀਆ ਵਿੱਚ ਤੇਰੇ ਨਾਲੋਂ ਸਿਰ ਕਿਸੇ ਦਾ ਪਵਿੱਤਰ ਨਹੀਂ ਹੈ। ਤੇ ਬਾਬਾ ਬੁੱਢਾ ਜੀ ਹੱਥ ਬੰਨ੍ਹ ਕੇ ਕਹਿੰਦੇ, ਸੱਚਿਆ ਪਾਤਸ਼ਾਹ ਮੈਂ ਸਿੱਖ ਤੇ ਤੁਸੀਂ ਗੁਰੂ, ਫਿਰ ਤੇ ਗੁਰੂ ਦਾ ਸਿਰ ਪਵਿੱਤਰ ਹੈ ਨਾ।
ਨਹੀਂ ਬਾਬਾ, ਤੇਰਾ ਸਿਰ ਲੱਗਿਆ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਨੂੰ। ਜਦੋਂ ਮੱਥਾ ਟੇਕਣਾ ਨਾ, ਬਸ ਅੱਖਾਂ ਵਿੱਚ ਐਂ ਹੋਣਾ ਵੀ ਦਸਾਂ ਗਿਆਰਾਂ ਨੂੰ ਮੱਥਾ ਟੇਕ ਰਹੇ ਹਾਂ। ਤੇਰਾ ਲੱਗਿਆ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੇ। ਤੇਰੇ ਵਰਗਾ ਸੀਸ ਪਵਿੱਤਰ ਨਹੀਂ। ਚੱਲ ਬਾਬਾ, ਅੱਗੇ ਤਾਂ ਮੈਂ ਅੱਗੇ ਅੱਗੇ ਤੁਰਿਆ ਜਾਂਦਾ ਸੀ ਤੇ ਤੂੰ ਮੈਨੂੰ ਪਿੱਛੇ ਚੌਰ ਕਰਦਾ ਹੁੰਦਾ ਸੀ ਨਾ, ਇਸ ਸਰੂਪ ਨੂੰ ਤੂੰ ਸਿਰ ਤੇ ਲੈ ਲੈ ਤੇ ਤੂੰ ਅੱਗੇ ਅੱਗੇ ਚੱਲ, ਮੈਂ ਤੈਨੂੰ ਚੌਰ ਕਰਦਾ ਚੱਲਾਂਗਾ। ਕਿੰਨੀ ਵਡਿਆਈ ਦਿੱਤੀ ਹੈ ਗੁਰੂ ਨੇ। ਤੇ ਸਾਡੇ ਵਰਗਾ ਤਾਂ ਗੁਰੂ ਵੀ ਨਹੀਂ ਕਿਸੇ ਦਾ। ਦੇਹ ਵਿੱਚ ਵਿਕਾਰ ਪੈਦਾ ਹੋ ਸਕਦਾ ਹੈ, ਦੇਹ ਵਿੱਚ, ਸ਼ਬਦ 'ਚ ਵਿਕਾਰ ਪੈਦਾ ਨਹੀਂ ਹੋ ਸਕਦਾ। ਇੰਨੀਆਂ ਕੁ ਵਿਚਾਰਾਂ ਹੁਣ ਅਸੀਂ ਸਮਾਪਤੀ ਕਰੀਏ, ਕਿਉਂਕਿ ਸੰਗਤ ਦਾ ਹੁਕਮ ਮਰਿਆਦਾ ਸਥਾਨ ਦੀ ਵੱਡੀ ਹੁੰਦੀ ਹੈ। ਵੀਰ ਜੀ ਨੇ ਸਾਨੂੰ ਆਖਿਆ ਸੀ, ਕਹਿੰਦੇ ਬਾਬਾ ਜੀ ਆਪਾਂ ਦਸ ਵਜੇ ਨੂੰ ਸਾਰੀ ਸਮਾਪਤੀ ਕਰਨੀ ਹੈ। ਹੁਣ ਪਿੱਛੇ ਬੋਰਡ ਲੱਗਿਆ ਰਾੜਾ ਸਾਹਿਬ ਦਾ, ਇੱਕ ਮਿੰਟ ਵੀ ਉੱਤੇ ਨਹੀਂ ਹੋਵੇਗਾ। ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਆਪਾਂ ਸਾਰੇ ਬਹੁਤ ਬੇਅੰਤ ਭੁੱਲਾਂ ਹੋ ਗਈਆਂ, ਅਜੇ ਛੋਟੇ ਆ, ਭੁੱਲਾਂ ਗਲਤੀਆਂ ਮਾਫ ਕਰਿਓ ਗੁਰੂ ਤੇ ਤੁਸੀਂ ਸੰਗਤ ਬਖਸ਼ਣ ਜੋਗੋ ਬਖਸ਼ ਦਿਓ। ਬੇਨਤੀ ਹੈ ਵੀ ਜਿਹੜਾ ਪ੍ਰੇਮ ਕਰੇਗਾ ਗੁਰੂ ਨਾਲ ਉਹਦੀ ਚੜ੍ਹਦੀ ਕਲਾ ਹੋਵੇਗੀ। ਆਪਾਂ ਗੁਰੂ ਨਾਲ ਕਰਨਾ ਪ੍ਰੇਮ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ ਵੀ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾਏ, ਉਹਨੂੰ ਕਹਿ ਤੂੰ ਸੰਗਤ 'ਚ ਆ ਜਾ ਕਰ। ਜਦੋਂ ਗੁਰੂ ਦਾ ਸ਼ਬਦ ਕੋਈ ਹਿਰਦੇ ਵਿੱਚ ਵਸ ਗਿਆ, ਜਿਹੜਾ ਫੇਰ ਅੰਮ੍ਰਿਤ ਛਕੇਗਾ ਨਾ, ਸਦਾ ਵਾਸਤੇ ਪੱਕਾ ਰਹੇਗਾ। ਤੇ ਜੇ ਚੱਕ ਚਕਾ ਕੇ ਜੇ ਕੋਈ ਲਿਆਂਦਾ ਘੂਰ ਦੱਬ ਕੇ ਜੇ ਦੂਜੇ ਦਿਨ ਫੇਰ ਖੰਡਾਉਂਦਾ ਫਿਰੇਗਾ, ਉਹਦਾ ਫਾਇਦਾ ਕੋਈ ਨਹੀਂ ਹੈ। ਹਾਂ, ਉਹਨੂੰ ਕਹਿਣਾ ਵੀ ਤੂੰ ਸੰਗਤ ਵਿੱਚ ਆਇਆ ਕਰ। ਆ ਪ੍ਰਭਾਤ ਫੇਰੀਆਂ ਜਿਹੜੇ ਤੁਸੀਂ ਕੱਢਦੇ ਹੋ ਨਾ, ਇਹ ਬੱਚਿਆਂ ਨੂੰ ਬਹੁਤ ਰੰਗ ਚੜ੍ਹਦਾ ਇਹ ਚੀਜ਼ ਨਾਲ। ਆਪਾਂ ਸਾਲ ਬਾਅਦੋਂ ਸਮਾਗਮ ਮਨਾਉਂਦੇ ਆ, ਪ੍ਰਭਾਤ ਫੇਰੀਆਂ। ਐ ਸਮਝ ਲਓ ਵੀ ਸਾਡੇ ਦਰਖਤ ਦੀਆਂ ਜੜ੍ਹਾਂ ਵਿੱਚ ਪਾਣੀ ਪੈਂਦਾ ਹੈ। ਹਰ ਇੱਕ ਘਰ ਪਰਿਵਾਰ ਦਾ ਜੀ ਹਰਿਆ ਭਰਿਆ ਰਹੇਗਾ। ਇਹਨਾਂ ਸਮਾਗਮਾਂ ਵਿੱਚ ਇਹ ਪ੍ਰਬੰਧਕਾਂ ਦਾ ਸਹਿਯੋਗ ਦਈਏ ਜਿਹੜੇ ਸੌ ਘਰ ਦੇ ਕੰਮ ਛੱਡ ਕੇ ਇਹਨਾਂ ਵਿੱਚ ਲੱਗੇ ਹੋਏ ਨੇ ਅੱਗੇ। ਸੋ ਆਈ ਸੰਗਤ ਦਾ ਧੰਨਵਾਦ। ਅੱਗੇ ਸੈਕਟਰੀ ਸਾਹਿਬ ਦਾ ਕੰਮ ਫਿਰ ਸੈਕਟਰੀ ਸਾਹਿਬ ਕਰਨਗੇ। ਕਈ ਮੇਰੇ ਵਰਗੇ ਇੱਥੇ ਲੱਗਦੇ ਨੇ, ਮੇਰੀ ਵੀ ਉੱਥੇ ਸੈਕਟਰੀ ਸਾਹਿਬ ਦੀ ਡਿਊਟੀ ਹੈ ਲਾਹੌਰਾਂ ਸਾਹਿਬ। ਉਹ ਕਈ ਸਾਡੇ ਵਾਲਾ ਕੰਮ ਬੁਲਾਰੇ ਹੀ ਬੋਲੀ ਜਾਂਦੇ ਨੇ। ਹੁਣ ਜੀ ਉਹਨੇ ਐਂ ਕਿਹਾ ਸੀ ਜੀ ਉਹਨੇ ਐਂ, ਉਹ ਤਾਂ ਸੈਕਟਰੀ ਸਾਹਿਬ ਕਰ ਦੂ ਆਪੇ ਵੀ ਅੱਗੇ ਕਿਹਨੂੰ ਟਾਈਮ ਦੇਣਾ ਕੀ ਕਰਨਾ। ਜਿਹੜੀ ਸਾਡਾ ਮਤਲਬ ਹੁੰਦਾ ਉਹ ਹੁੰਦਾ ਵੀ ਗੁਰਬਾਣੀ ਦੇ ਵਿਚਾਰ ਕਰੇ ਬੰਦਾ। ਅਗਲਾ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ, ਫਿਰ ਅਰਦਾਸ, ਹੁਕਮਨਾਮੇ ਸਰਵਣ ਕਰਨੇ।
ਕੱਲ੍ਹ ਦੇ ਦੀਵਾਨ ਦੇ ਵਿੱਚ ਮਹਾਂਪੁਰਸ਼ਾਂ ਨੇ ਆਪ ਆਉਣਾ, ਫਿਰ ਇਸੇ ਤਰ੍ਹਾਂ ਸੰਗਤ ਨਾਲ ਜਿਵੇਂ ਤੁਸੀਂ ਪਿਆਰ ਨਾਲ ਗੁਰੂ ਦੇ ਕੋਲ ਬੈਠੇ ਹੋ ਐਵੇਂ ਆ ਕੇ ਸੱਜ ਜਾਣਾ। ਗੁਰੂ ਦੀਆਂ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾਈਏ, ਚੜ੍ਹਦੀ ਕਲਾ ਹੋਵੇ। ਪੜ੍ਹੋ ਸਾਰੇ ਆਨੰਦ ਸਾਹਿਬ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ ਅੰਗੀਕਾਰੋ। ਕੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕੈ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ ਸਾਚਾ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਅੰਧ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਸੰਤ ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਾਹਿ ਅਰਦਾਸ, ਜੀਉ ਪਿੰਡ ਸਭ।
ਕੋਇ ਨ ਜਾਣੈ ਤੁਮਰਾ, ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੈ ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਕੋਈ ਨਾਉ ਨ ਜਾਣ ਮੇਰਾ। ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਲੋ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸੋਂ ਪਾਤਸ਼ਾਹੀਆਂ ਕੇ ਗਿਆਨ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਤੇ ਨੇਕ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿਨਾਂ ਸਿੰਘਾਂ ਸਿੰਘਣੀਆਂ ਦੀ ਪਵਿੱਤਰ ਤੇ ਨੇਕ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਝੰਡਿਆਂ, ਬੁੰਗਿਆਂ, ਨਿਸ਼ਾਨਾਂ, ਜੋੜ ਮੇਲਿਆਂ ਜੀ ਕੇ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਮੂਹ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਸਾਹਿਬ ਜੀ ਕੇ ਬੋਲ ਬਾਲਿਆਂ ਦਾ ਧਿਆਨ ਧਰ ਕੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਦ ਦੇ ਰਾਖੇ ਆਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੋ ਦਰ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ ਹਨ। ਸਤਿਗੁਰੂ ਜੀ, ਆਪ ਜੀ ਸੇਵਕਾਂ ਕੋਲੋਂ ਸੇਵਾ ਲੈ ਰਹੇ ਹੋ। ਮੰਡੀ ਅਹਿਮਦਗੜ੍ਹ ਦੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸ੍ਰੀ ਕਲਗੀਧਰ ਫੈਡਰੇਸ਼ਨ ਦੇ ਸੱਠ ਸਾਲਾ ਵਰ੍ਹੇਗੰਢ ਨੂੰ ਸਮਰਪਿਤ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਸੰਬੰਧ ਦੇ ਵਿੱਚ ਕਲਗੀਧਰ ਫੈਡਰੇਸ਼ਨ, ਗੁਰਦੁਆਰਾ ਸਿੰਘ ਸਭਾ ਮੰਡੀ ਅਹਿਮਦਗੜ੍ਹ ਦੀ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਜਥੇਬੰਦੀਆਂ ਵੱਲੋਂ ਮਿਲ ਕੇ ਰਾਤਰੀ ਦੇ ਦੀਵਾਨ ਸਤਿਗੁਰੂ ਜੀ ਉਹ ਸਜਾਏ ਗਏ ਹਨ। ਸਤਿਗੁਰੂ ਜੀ ਸਜੇ ਦੀਵਾਨਾਂ ਦੇ ਵਿੱਚ ਗੁਰਬਾਣੀ ਕੀਰਤਨ, ਗੁਰਮਤਿ ਵਿਚਾਰਾਂ, ਇਤਿਹਾਸ ਦੀਆਂ ਵਿਚਾਰਾਂ ਹੋਈਆਂ ਹਨ। ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰੋ। ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਤੇ ਕੀਰਤਨ ਕਰਨ ਦੀ ਸਮਤ ਬਖਸ਼ਿਸ਼ ਕਰਨੀ। ਸੰਗਤ ਦੀ ਹਾਜ਼ਰੀ ਭੇਟਾ ਪ੍ਰਵਾਨ ਕਰੋ।
ਸੰਗਤ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਸਤਿਗੁਰੂ ਜੀ, ਆਪ ਜੀ ਦੀ ਹਜ਼ੂਰੀ ਦੇ ਵਿੱਚ ਸੇਵਕ ਪਰਿਵਾਰ ਦਰਸ਼ਨ ਸਿੰਘ ਸੌਂਦ ਜੀ ਵੱਲੋਂ ਦੇਗ ਦੇ ਲਈ ਸੇਵਾ ਕੀਤੀ ਗਈ ਹੈ। ਦੇਗਾਂ ਹਾਜ਼ਰ ਹਨ, ਦਰ ਤੇ ਪ੍ਰਵਾਨ ਹੋਣ। ਸਤਿਗੁਰੂ ਜੀ ਸੇਵਕ ਪਰਿਵਾਰ ਨੂੰ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਗੁਰੂ ਘਰ ਵਿਖੇ ਆਪ ਜੀ ਨੇ ਇਲਾਕੇ ਦੀਆਂ ਸੰਗਤਾਂ ਨੂੰ, ਸਮੂਹ ਜਥੇਬੰਦੀਆਂ ਨੂੰ ਗੁਰਪੁਰਬ, ਪ੍ਰਕਾਸ਼ ਪੁਰਬ, ਗੁਰਪੁਰਬ ਸਤਿਗੁਰੂ ਜੀ ਉਹ ਮਨਾਉਂਦੇ ਰਹਿਣ ਦਾ ਬਲ ਉਦਮ ਬਖਸ਼ਿਸ਼ ਕਰਦੇ ਰਹਿਣਾ, ਦੇਸ਼ ਕੌਮ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਕਿਰਪਾ ਕਰੋ, ਸੰਗਤਾਂ ਨੂੰ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕਰੋ। ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ। ਆਕੀ ਰਹਿਨ ਕੁਆਰ ਹੋਏ ਸਭ ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ।
ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸ਼ਰਨ ਦਿਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਧ ਰਵਾਲਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮਿਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੇ। ਤੇਰੀ ਸ਼ਰਨ ਤੇਰਾ ਪਰਵਾਸੈ, ਪੰਚ ਦੁਸ਼ਟ ਲੈ ਸਾਧੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲੇ ਬਾਬਾ ਕਸ਼ਮੀਰਾ ਸਿੰਘ ਜੀ, ਉਹਨਾਂ ਦੇ ਜੱਥੇ ਵੱਲੋਂ ਅੱਜ ਭਾਈ ਸੇਵਕ ਸਿੰਘ ਜੀ ਅਤੇ ਸਮੂਹ ਜੱਥੇ ਨੇ ਹਾਜ਼ਰੀ ਭਰੀ ਹੈ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਸੀ ਕਿ ਬਾਬਾ ਕਸ਼ਮੀਰਾ ਜੀ ਜਿਹੜੇ ਕਿ ਅੱਜ ਰਾੜਾ ਸਾਹਿਬ, ਕਿਉਂਕਿ ਉਸ ਸੰਪਰਦਾ ਦੇ ਨਾਲ ਬਹੁਤ ਨੇੜੇ ਤੋਂ ਜੁੜੇ ਹੋਏ ਨੇ, ਉਸ ਕਾਰਨ ਕਰਕੇ ਉਹ ਅੱਜ ਆਪਣੀ ਹਾਜ਼ਰੀ ਜਿਹੜੀ ਆ ਉਹ ਨਹੀਂ ਭਰ ਸਕੇ ਤੇ ਕੱਲ੍ਹ ਉਹ ਆਪਣੀ ਹਾਜ਼ਰੀ ਜਿਹੜੀ ਆ ਉਹ ਭਰਨਗੇ। ਤੇ ਭਾਈ ਸੇਵਕ ਸਿੰਘ ਜੀ ਤੇ ਸਾਰੇ ਜਥੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਗੁਰਦੁਆਰਾ ਸਿੰਘ ਸਭਾ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਭ ਤੋਂ ਵੱਧ ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਆਪਾਂ ਇਹ ਛੇ ਰੋਜ਼ਾ ਮਹਾਨ ਗੁਰਮਤਿ ਸਮਾਗਮ ਜਿਹੜਾ ਉਹ ਸੰਪੂਰਨ ਕਰਨਾ। ਸੋ ਪਹਿਲੇ ਦਿਨ ਦੀ ਜਿਹੜੀ ਸੰਪੂਰਨਤਾ ਹੋ ਚੁੱਕੀ ਹੈ। ਇੱਕ ਜ਼ਰੂਰੀ ਬੇਨਤੀ ਹੈ ਕਿ ਕਿਵੇਂ ਆਪਾਂ ਨੂੰ ਪਤਾ ਕਿ ਭਾਈ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਅੱਜ ਕੀਤਾ ਗਿਆ ਤੇ ਕੱਲ੍ਹ ਉਹਨਾਂ ਦੇ ਜਿਹੜੇ ਫੁੱਲ ਨੇ ਉਹ ਕੀਰ ਕੀਰਤਪੁਰ ਸਾਹਿਬ ਲੈ ਕੇ ਜਾਣੇ ਨੇ ਤੇ ਸਵੇਰੇ ਦਸ ਵਜੇ ਬੱਸਾਂ ਰਾੜਾ ਸਾਹਿਬ ਤੋਂ ਚੱਲ ਪੈਣੀਆਂ ਨੇ ਤੇ ਸਾਢੇ ਕੁ ਨੌ ਵਜੇ ਜਿਹੜੀ ਸੰਗਤ ਨੇ ਜਾਣਾ ਹੋਵੇ ਉਹ ਜ਼ਰੂਰ ਉੱਥੇ ਪਹੁੰਚ ਜਾਣ। ਸਵੇਰੇ ਦਸ ਵਜੇ ਰਾੜਾ ਸਾਹਿਬ ਤੋਂ ਬੱਸਾਂ ਜਿਹੜੀਆਂ ਨੇ ਉਹ ਜਾਣਗੀਆਂ। ਸੋ ਕੱਲ੍ਹ ਨੂੰ ਫੇਰ ਤੋਂ ਆਪਣੇ ਕੋਲੇ ਬਾਬਾ ਕਸ਼ਮੀਰਾ ਸਿੰਘ ਜੀ ਹਾਜ਼ਰੀ ਭਰਨਗੇ ਤੇ ਨਾਲ ਹੀ ਉਨੱਤੀ ਤੇ ਤੀਹ ਅਗਸਤ ਨੂੰ ਬਾਬਾ ਭਗਤ ਸਿੰਘ ਜੀ ਖਾਸੀ ਕਲਾ ਢੱਕੀ ਸਾਹਿਬ ਵਾਲੇ ਤੇ ਨਾਲ ਹੀ ਇਕੱਤੀ ਅਗਸਤ ਤੇ ਇੱਕ ਸਤੰਬਰ ਨੂੰ ਬਾਬਾ ਰਵਿੰਦਰ ਸਿੰਘ ਜੀ ਜੌਨੀ ਉਹ ਗੁਰਬਾਣੀ ਕੀਰਤਨਾਂ ਰਾਹੀਂ ਗੁਰੂ ਕੇ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ। ਸੋ ਆਓ ਇਸ ਤੋਂ ਬਾਅਦ ਸੁੱਖ ਆਸਣ ਦੀ ਜਿਹੜੀ ਸੇਵਾ ਉਹ ਹੋਏਗੀ ਤੇ ਉਪਰੰਤ ਦੇਗ ਲੈ ਕੇ ਗੁਰੂ ਕੇ ਲੰਗਰ ਤਿਆਰ ਨੇ। ਸਾਰੇ ਮਾਈ ਭਾਈ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਜ਼ਰੂਰ ਛਕ ਕੇ ਜਾਓ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ।